ਲੈ, ਪਰਮ ਤਾਂ ਆ ਪਿਆ। ਪੁੱਤ, ਸਾਰਾ ਦਿਨ ਫੋਨ ਲੈ ਕੇ ਪਿਆ ਰਹਿੰਦਾ, ਕੋਈ ਕੰਮ ਕਰ ਲਿਆ ਕਰ।
ਮੈਨੂੰ ਆਨਲਾਈਨ ਕਲਾਸਾਂ ਲੱਗ ਕੇ ਹਟੀਆਂ ਮੰਮਾ।
ਆਨਲਾਈਨ ਕਲਾਸਾਂ ਤੇ ਲੱਗ ਕੇ ਹਟੀਆਂ ਨੇ, ਤੇ ਮੈਂ ਕਹਿੰਦੀ ਸੀ ਵੀ ਮਾੜਾ ਮੋਟਾ ਕੋਈ ਸਮਾਨ ਸਮੂਨ ਲਿਆਉਂਦਾ ਪੁੱਤ, ਘਰੇ ਸਮਾਨ ਹੀ ਹੈ ਨਹੀਂ ਆਪਣੇ ਤਾਂ।
ਸਮਾਨ ਮੈਂ ਕਿੱਥੋਂ ਲਿਆਵਾਂ, ਮੇਰੇ ਕੋਲ ਵੀ ਪੈਸੇ ਹੈ ਨਹੀਂ। ਮੈਂ ਤਾਂ ਆਪ ਤੇਥੋਂ ਲੈਣੇ ਸੀ, ਮੈਂ ਸਕੂਲ ਦੀ ਫੀਸ ਭਰਨੀ ਹੈ ਨਾ, ਇੱਕ ਕਿਤਾਬ ਜੀ ਲੈਣੀ ਹੈ।
ਫੋਨ ਰੱਖ ਦੇ। ਕਿਤਾਬ ਲੈਣੀ ਹੈ, ਕਿੰਨੇ ਕੁ ਦੀ ਲੋੜ ਹੈ?
ਫੋਨ ਰੱਖ ਦੇ।
500 ਚਾਹੀਦਾ। ਦੇ ਪੁੱਤ, ਮੇਰੀ ਗੱਲ ਸੁਣ, ਇੱਕ ਰਾਹ ਨਹੀਂ ਟਿਕਦਾ, ਗੱਲ ਨਹੀਂ ਕਰਨ ਦਾ, ਇਹਨੂੰ ਹਜੇ ਪਤਾ ਨਹੀਂ, ਨਿਆਣਾ ਪੁੱਤ ਕਿਸੇ ਗੱਲ ਦਾ। ਲੈ, ਬਹਿ ਜਾ ਪੁੱਤ, ਖੜ ਜਾ। ਤੇ ਮੇਰੀ ਗੱਲ ਸੁਣ, ਜੇ ਤੂੰ ਐਂ ਕਰੇ, ਮੇਰੇ ਕੋਲੇ ਨਾ ਸੈੱਟ ਪਿਆ।
ਹਾਂ।
ਤੇਰੇ ਡੈਡੀ ਨੇ ਕਰਵਾ ਕੇ ਦਿੱਤਾ ਸੀ, ਰੀਝਾਂ ਨਾਲ ਬਣਾਇਆ ਸੀ ਮੇਰੀ ਖਾਤਰ। ਤੇ ਤੂੰ ਜੇ ਸੈੱਟ ਬਣਾਵੇ ਕਿਸੇ ਦੁਕਾਨ ਤੇ।
ਸੈੱਟ ਯਾਰ ਮੰਮਾ, ਮੈਂ ਤਾਂ ਜਾਣਦਾ ਨਹੀਂ ਕਿਸੇ ਦੁਕਾਨ ਨੂੰ, ਨਾ ਤਾਂ ਮੈਂ ਸੈੱਟ ਨਾ ਵੇਚ ਤੂੰ ਮੇਰਾ। ਸੈੱਟ ਮਸਾਂ ਡੈਡੀ ਨੇ ਤੈਨੂੰ ਰੀਝਾਂ ਨਾਲ ਬਣਾ ਕੇ ਦਿੱਤਾ, ਉਹ ਵੀ ਨਿਸ਼ਾਨੀ ਹੈ ਡੈਡੀ ਦੀ ਇੱਕ।
ਨਿਸ਼ਾਨੀ ਤਾਂ ਹੈ ਪੁੱਤ, ਹੁਣ ਤਾਈਂ ਡੈਡੀ ਦੇ ਕਮਾਏ ਪੈਸੇ ਆਪਣੇ ਕੰਮ ਆਈ ਗਏ ਆ। ਕੁਛ ਉਹਦੇ ਬਿਮਾਰ ਸ਼ਮਾਰ ਤੇ ਲੱਗ ਗਏ, ਕਿੰਨਾ ਬਿਮਾਰ ਹੋ ਕੇ, ਕੀ ਹਾਲ ਹੋ ਕੇ ਵਿਚਾਰੇ ਦੀ ਉਹ ਹੋਈ ਹੈ। ਜੇ ਇਹੀ ਕਰਨੀ ਸੀ ਰੱਬ ਨੇ, ਤੇ ਨਾ ਹੀ ਉਹ ਕਰਦਾ, ਬਿਮਾਰ ਤਾਂ ਨਾ ਕਰਦਾ, ਆਉਂਦਾ ਜਾਂਦਾ। ਕਿੰਨੀ ਤੰਗੀ ਝੱਲੀ ਉਹਨੇ। ਉਹਦੇ ਬਿਨਾਂ ਹੁਣ ਆਪਾਂ ਵੀ ਔਖੇ ਹੋ ਰਹੇ ਆਂਗੇ। ਚਲ ਹੁਣ ਤਾਂ ਇਹ ਆਈ ਆ ਵੀ
ਆਪਣੇ ਵਧੀਆ ਦੁਕਾਨ ਚੱਲਦੀ ਸੀ।
ਵਧੀਆ ਦੁਕਾਨ ਚੱਲਦੀ ਸੀ। ਜੇ ਪੁੱਤ ਹੁਣ ਮਾੜੀ ਮੋਟੀ, ਹਾਂ ਪੁੱਤ, ਉੱਧਰਲੇ ਕਮਰੇ 'ਚ ਜਾ। ਜੇ ਹੁਣ ਮਾੜੀ ਮੋਟੀ ਕੋਈ ਦੁਕਾਨ ਦਕੂਨ ਜੋਗਰਾ ਜੇ ਤੂੰ ਸਿੱਖਿਆ ਹੁੰਦਾ ਕੰਮ ਤੇਰੇ ਡੈਡੀ ਨਾਲ ਉਦੋਂ, ਨਹੀਂ ਹੁਣ ਪੁੱਤ ਦੁਕਾਨ ਚੱਲ ਪੈਂਦੀ ਆਪਣੀ।
ਹੋਰ।
ਹਜੇ ਤੂੰ ਦੁਕਾਨ ਨਹੀਂ ਚਲਾ ਸਕਦਾ। ਚੱਲ ਐਂ ਕਹਿੰਦੀ ਸੀ ਮੈਂ ਤਾਂ, ਜੇ ਮੈਂ ਤੈਨੂੰ ਸੈੱਟ ਲਿਆ ਕੇ ਦੇਣਾ ਤੇ ਤੇਰੇ ਮੈਂ ਕਿਸੇ, ਤੂੰ ਹੋਰ ਨਹੀਂ ਜਾਣਦਾ ਤਾਂ ਤੇ ਤੇਰੇ ਮਾਸੜ ਕੋਲ ਹੀ ਜਾਣਦਾ।
ਮਾਸੜ ਕੋਲੇ ਜਾ ਵੜਦਾ।
ਆਏਂ ਤਾਂ ਜਾ ਵੜੇ ਨਾ ਤੂੰ।
ਜਾ ਵੜੂੰਗਾ।
ਹਾਂ, ਮਾਸੜ ਕੋਲ ਜਾ ਵੜਾ, ਮਾਸੜ ਜੀ ਆਹ ਵੀ ਸੈੱਟ ਲੈ ਲਓ ਤੇ ਸਾਨੂੰ ਪੈਸੇ ਦੇ ਦਿਓ। ਨਾਲ ਤਾਂ ਪੁੱਤ ਤੇਰੀ ਫੀਸ ਭਰੀ ਜਾਊਗੀ ਜਿਹੜੀ ਹੁੰਦੀ ਹੈ, ਨਾਲ ਤੇਰੀ ਕਿਤਾਬਾਂ ਕਤੂਬਾਂ ਨੇ ਉਹ ਆ ਜਾਣਗੀਆਂ। ਤੇ ਨਾਲੇ ਪੁੱਤ ਆਪਣਾ ਘਰ ਦਾ ਰਾਸ਼ਨ ਪਾਣੀ ਸਾਰਾ ਇਕੱਠਾ ਸਿੱਟ ਲਾਂਗੇ।
ਹੁਣ ਆਏਂ ਨਹੀਂ ਪਤਾ ਮਾਸੜ ਉੱਥੇ ਦੁਕਾਨ ਤੇ ਹੋਊਗਾ ਕਿ ਘਰੇ।
ਤੂੰ ਐਂ ਕਰ, ਤੂੰ ਤਾਂ ਨਹਾ ਨੂਹ ਲੈ ਤੇ ਤਿਆਰ ਹੋ ਜਾ। ਚੱਲ ਕੱਪੜੇ ਤਾਂ ਕਿਰਾ ਹਾਈ ਪਾ ਲਈ ਨਾ ਤੇ ਹੁਣ ਤੜਕੇ ਨਹਾਤਾ ਸੀ ਨਾ, ਚਲ ਕੋਈ ਹੋਰ ਗਰਮੀ ਜੇ ਪਿੰਡੇ ਪਾਣੀ ਪਾ ਲਾ ਤੂੰ ਤਾਂ। ਅੱਜ ਮੌਸਮ ਵੀ ਠੰਡਾ ਜਿਹਾ, ਮੀਂਹ ਜਿਹਾ ਪੈ ਕੇ ਹਟਿਆ ਵਾ। ਤੇ ਕੱਪੜੇ ਹਾਈ ਪਾ ਲਈ ਨਹਾ ਕੇ, ਤੇ ਮੈਂ ਤੇਰੇ ਮਾਸੜ ਨਾਲ ਫੋਨ ਤੇ ਗੱਲ ਕਰਦੀ। ਖੁਸ਼ ਹੋ, ਮੇਰਾ ਫੋਨ ਦੇ ਪੁੱਤ, ਮੈਂ ਤੇਰੇ ਮਾਸੜ ਜੀ ਨੂੰ ਫੋਨ ਲਾਵਾਂ।
ਠੀਕ ਹੈ।
ਲੈ ਵੀ, ਮਾਸੜ ਨੂੰ ਫੋਨ ਲਾ ਕੇ ਵੇਖਾਂ ਇਹਦੇ ਨੂੰ, ਪਰਮ ਦੇ ਨੂੰ।
ਸਤਿ ਸ੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਸਾਲੀਏ, ਹੋਰ ਕੀ ਹਾਲ ਚਾਲ ਨੇ? ਠੀਕ ਹੈ?
ਹਾਂਜੀ ਹਾਂਜੀ, ਵਧੀਆ। ਹੋਰ ਠੀਕ ਹੋ? ਆਪਣੇ ਸਾਰੇ ਠੀਕ ਹੈ? ਭੈਣ ਠੀਕ ਹੈਗੀ?
ਹਾਂ ਹਾਂ, ਠੀਕ ਠਾਕ, ਵਧੀਆ। ਤੇ ਹੋਰ ਬੱਚੇ?
ਠੀਕ ਹੈ ਬੱਚੇ ਤਾਂ। ਜੀਜਾ ਜੀ, ਇੱਕ ਕੰਮ ਸੀਗਾ ਤੁਹਾਡੇ ਤਾਈਂ।
ਕੀ ਕੰਮ ਪੈ ਗਿਆ? ਕੋਈ ਗੱਲ ਨਹੀਂ, ਦੱਸੋ ਜ਼ਰੂਰ, ਹਾਜ਼ਰ ਹਾਂ ਆਪਾਂ।
ਜੀਜਾ ਜੀ, ਸਾਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ ਤੇ ਮੈਂ ਪਰਮ ਨੂੰ ਭੇਜ ਰਹੀ ਹਾਂ ਤੁਹਾਡੇ ਕੋਲ ਇੱਕ ਸਮਾਨ ਦੇ ਕੇ।
ਅੱਛਾ।
ਹਾਂ, ਤੇ ਉਹ ਸਮਾਨ ਦੇਖ ਲਓ ਵੀ ਕਿੰਨੀ ਕੁ ਕੀਮਤ ਦਾ ਹੋਊਗਾ ਤੇ ਫਿਰ ਉਹਨੂੰ ਉਸ ਹਿਸਾਬ ਨਾਲ ਸਾਨੂੰ ਪੈਸੇ ਦੇ ਦਿਓ।
ਨਾ ਕੋਈ ਨਹੀਂ, ਦੇ ਦਾਂਗੇ, ਕੋਈ ਚੱਕਰ ਨਹੀਂ, ਕੋਈ ਨਹੀਂ, ਭੇਜ।
ਹਾਂ ਤੇ ਤੁਸੀਂ
ਤੇ ਕਦੋਂ ਕਹੂਗਾ? ਵੈਸੇ ਮੈਂ ਹੁਣ ਤਾਂ ਫਿਰ ਮੈਂ ਘਰੇ ਸੀ, ਨਹੀਂ ਮੈਂ ਦੁਕਾਨ ਤੇ ਜਾਣਾ ਸੀ।
ਅੱਛਾ, ਮੈਂ ਬਸ ਅੱਧੇ ਪੌਣੇ ਪੌਣੇ ਘੰਟੇ ਚ ਆ ਜੂਗਾ ਤੁਹਾਡੇ ਕੋਲੇ ਵੀਰ ਜੀ।
ਚੱਲ ਕੋਈ ਗੱਲ ਨਹੀਂ, ਬਸ ਫਿਰ ਭੇਜ ਦਿਓ, ਕੋਈ ਗੱਲ ਨਹੀਂ।
ਹਾਂ, ਅੱਧੇ ਪੌਣੇ ਘੰਟੇ ਚ ਆ ਜੂਗਾ।
ਤੇ ਹੁਣ ਪੜ੍ਹਾਈ ਚੱਲੀ ਜਾਂਦੀ ਉਹਦੀ?
ਹਾਂ, ਪੜ੍ਹਾਈ ਤੇ ਚੱਲੀ ਜਾਂਦੀ, ਓਪਨ ਹੈ ਨਾ ਕਲਾਸਾਂ ਤਾਂ ਉਹਦੀ 10ਵੀਂ ਹੈ, ਓਪਨ ਦੀ ਚੱਲੀ ਜਾਂਦੀ ਹੈ।
ਤੇ ਕੋਈ ਕੰਮ ਕੁੰਮ ਤੇ ਨੀ ਲਾਇਆ ਉਹਨੂੰ?
ਕੰਮ ਤੇ ਲਾਇਆ ਨੀ ਵੀਰ ਜੀ ਹਜੇ ਤਾਂ ਜੀਜਾ ਜੀ, ਤੇ ਫਿਰ ਦੇਖਦੇ ਆਂ ਵੀ ਹੁਣ ਸਲਾਹ ਵੀ ਵਿੱਚੋਂ ਹੁਣ ਨਾਲੇ ਓਪਨ ਦੀ ਕਲਾਸ ਕਰੀ ਚਲੋ, ਨਾਲ ਨਾਲ ਪੜ੍ਹਾਈ, ਨਾਲ ਨਾਲ ਕੰਮ ਸਿੱਖ ਲੂਗਾ ਵੀ ਇਹੀ ਸੁਨਿਆਰੇ ਦਾ।
ਹਾਂ, ਆਹੀ ਆਪਣਾ ਕੰਮ ਸੀਗਾ ਜਿਹੜਾ ਹੁਣ ਸੋਨੇ ਵਾਲੀ ਦੁਕਾਨ ਤੇ ਹੀ ਲਾਇਆ ਸੀ, ਸੋਨੇ ਦੀ ਸਿੱਖੂਗਾ।
ਫਿਰ ਹਾਂ, ਫਿਰ ਆਈ ਸੀ ਵੀ ਚੱਲ ਦੇਖਦੇ ਜੇ ਤੁਸੀਂ ਹੈਲਪ ਕਰ ਸਕਦੇ ਹੋ ਤਾਂ ਤੁਸੀਂ ਸਿਖਾ ਸਕੂ ਦਿਓ, ਫਿਰ ਇਹ ਆਪਦੇ ਡੈਡੀ ਵਾਲੀ ਦੁਕਾਨ ਖੋਲ ਲੂਗਾ।
ਚਲ ਕੋਈ ਗੱਲ ਨਹੀਂ, ਤੁਸੀਂ ਇਹਨੂੰ ਮੇਰੇ ਕੋਲ ਭੇਜੋ, ਮੈਂ ਸਮਝਾ ਦੂੰ, ਠੀਕ ਹੈ।
ਹਾਂ, ਫਿਰ ਇਹ ਅੱਧੇ ਪੌਣੇ ਘੰਟੇ ਤੇ ਆਉਂਦਾ, ਤੁਸੀਂ ਵੇਟ ਕਰ ਲਿਓ ਵੀ ਜੀਜਾ, ਜਾਇਓ ਨਾ ਓਨਾ ਚਿਰ।
ਨਾ, ਓਨਾ ਚਿਰ ਮੈਂ ਜਾਂਦਾ ਨਹੀਂ, ਕੋਈ ਗੱਲ ਨਹੀਂ, ਮੈਨੂੰ ਵੇਟ ਕਰਕੇ ਜਾਊਂਗਾ ਫਿਰ। ਉਹਨਾਂ ਚਿਰ ਮੈਂ ਘਰੇ ਹੀ।
ਹਾਂ ਹਾਂ, ਠੀਕ ਠੀਕ, ਓਕੇ ਜੀਜਾ ਜੀ।
ਠੀਕ ਓਕੇ ਜੀ।
ਲੈ, ਜੀਜਾ ਜੀ ਤਾਂ ਕਹਿੰਦੇ ਆ ਜਾਓ ਘਰੇ, ਤੇ ਵੀ ਮੈਂ ਘਰੇ ਹੀ ਆ, ਨਹੀਂ ਮੈਂ ਦੁਕਾਨ ਤੇ ਜਾਣਾ। ਚੱਲ ਮੈਂ ਕਹਿਨੀ ਆ, ਪਰਮ ਛੇਤੀ ਛੇਤੀ ਨਹਾ ਲੈ ਪੁੱਤ, ਫਿਰ ਤੇਰੇ ਮਾਸੜ ਜੀ ਨੇ ਦੁਕਾਨ ਤੇ ਜਾਣਾ ਹੈਗਾ, ਤੇ ਨਹਾ ਕੇ ਤੇ ਤਿਆਰ ਹੋ ਕੇ ਵਗ ਜਾ, ਆ ਜਾ ਕੇ।
ਮੰਮਾ ਪਤਾ ਨਹੀਂ ਕਿੱਧਰ ਗਏ, ਹੁਣ ਤਾਂ ਗਏ ਸੀ, ਮੈਨੂੰ ਬੋਲ ਮਾਰੀ ਜਾਂਦੀ ਸੀ, ਹੁਣ ਆਪ ਪਤਾ ਨਹੀਂ ਕਿੱਧਰ ਭੱਗ ਗਈ। ਮੰਮਾ!
ਹਾਂ ਪੁੱਤ, ਆ ਗਈ। ਨਹਾ ਆਇਆ?
ਨਾ। ਆ ਨਾ ਆਇਆ।
ਚੱਲ ਵਧੀਆ ਹੋ ਗਿਆ ਨਹਾ ਆਇਆ। ਤੇ ਨਾਲੇ ਤੇਰੇ ਮਾਸੜ ਨਾਲ ਮੇਰੀ ਗੱਲ ਹੋ ਗਈ।
ਹੂੰ।
ਤੇ ਤੇਰਾ ਮਾਸੜ ਕਹਿੰਦਾ ਕਿ ਵੀ ਉਹਨੂੰ ਅੱਧੇ ਪੌਣੇ ਘੰਟੇ ਚ ਹੀ ਭੇਜ ਦੇ, ਕਹਿੰਦਾ ਫਿਰ ਤਾਂ ਮੈਂ ਦੁਕਾਨ ਤੇ ਜਾਣਾ।
ਅੱਛਾ, ਚੱਲ ਮੈਂ ਪਹੁੰਚ ਜੂਗਾ ਅੱਧੇ ਘੰਟੇ ਤੁਹਾਡੇ।
ਹਾਂ, ਪੁੱਛਦਾ ਸੀ ਖੈਰ ਸੁੱਖ, ਕਹਿੰਦਾ ਕਿ ਵੀ ਕਿਵੇਂ ਆ ਵੀ ਪਰਮ ਕੋਈ ਕੰਮ ਕੁਮ ਲੱਗਿਆ ਸਿੱਖਣ ਕਿ ਨਹੀਂ। ਮੈਂ ਕਿਹਾ ਦਿਲ ਲੱਗਿਆ ਨਹੀਂ ਸਿੱਖਣ, ਕੋਈ ਹੈਲਪ ਮੈਂ ਕਿਹਾ ਤੁਸੀਂ ਕਰ ਦਿਓ ਜੀਜਾ ਜੀ, ਮੈਂ ਕਿਹਾ ਸੀ ਉਹਨਾਂ ਨੂੰ।
ਅੱਛਾ, ਚੱਲ ਫਿਰ ਮੈਂ ਮੰਮਾ ਜਾਵਾਂ।
ਹਾਂ, ਜਾਵਾਂ ਨਹੀਂ, ਐਂ ਕਰਾ ਲੈ ਜਾ ਸਮਾਨ ਪੁੱਤ, ਇਹਦੇ ਵੱਟੇ ਪੈਸੇ ਲਿਆਉਣੇ ਆ।
ਅੱਛਾ, ਮੈਂ ਰੁਮਾਲ ਚ ਲਪੇਟ ਲੈਂਦੀ।
ਹਾਂ, ਰੁਮਾਲ ਹੈਗਾ, ਲੈ ਲੈ।
ਕੀ ਕੁਛ ਆਹਾ ਠੀਕ।
ਹਾਂ, ਚਾਹੇ ਨਹੀਂ ਤੇ ਆ ਪੁੱਤ, ਧਿਆਨ ਨਾਲ ਲੈ ਕੇ ਜਾਈ ਮੇਰੇ ਪੁੱਤ।
ਇੱਕ ਚੀਜ਼ ਤਾਂ ਰੱਖ ਲੈਂਦੀ ਇਹਨਾਂ ਚ ਦੋਨੇ।
ਕੋਈ ਨੀ ਪੁੱਤ, ਲੈ ਜਾ, ਫਿਰ ਆਪਣੇ ਪੈਸੇ ਨਹੀਂ ਆਉਣੇ ਇੰਨੇ, ਸਾਰਾ ਖਰਚਾ ਤਾਂ ਤੁਰ ਪੂ ਕੇਰਾਂ ਘਰ ਦਾ।
ਚੱਲ।
ਸਮਾਰ ਕੇ ਪੋਲਾ ਜਿਹਾ ਲਪੇਟ ਲਾ ਪੁੱਤ, ਤੋੜ ਤਾੜ ਨਾ ਲਈ।
ਬਸ।
ਸੈੱਟ ਫਿਰ ਤੈਨੂੰ ਪਤਾ ਫਿਰ ਕੀਮਤ ਘਟ ਜਾਂਦੀ ਹੈ।
ਚੱਲ।
ਤੇ ਧਿਆਨ ਨਾਲ ਜਾਈਂ ਚੰਗਾ ਮੇਰਾ ਪੁੱਤ।
ਚੰਗਾ।
ਹੋਰ ਜਾਇਆ ਧਿਆਨ ਨਾਲ, ਤੇਰੇ ਮਾਸੜ ਕਹਿੰਦਾ ਮੈਂ ਘਰੇ ਹੀ ਆ ਹਜੇ ਤਾਈਂ ਤਾਂ, ਤੇ ਹਜੇ ਤਿਆਰ ਚੱਲ ਲੇਟ ਜਾ ਵੜੂ ਦੁਕਾਨ ਤੇ ਕਹਿੰਦਾ ਮੈਂ।
ਹਾਂ।
ਚੱਲ ਜਾ ਮੇਰਾ ਪੁੱਤ, ਖੈਰ ਸੁੱਖ ਨਾਲ।
ਫਿਰ
ਹੋਰ ਮਹਾਰਾਜ ਕਰੂ ਭਲੀ, ਚੱਲ ਜਾ ਮੇਰਾ ਪੁੱਤ। ਚੱਲ ਪ੍ਰਮਾਤਮਾ ਚੰਗੇ ਪੈਸੇ ਵੱਟੇ ਜਾਣ, ਨਾਲ ਤਾਂ ਜਵਾਕ ਦੀ ਫੀਸ ਫੂਸ ਭਰੀ ਜਾਊ, ਜਵਾਕ ਦੇ ਸਾਰੇ ਖਰਚੇ ਜਿਹੜੇ ਮਾੜੇ ਮੋਟੇ, ਨਾਲੇ ਘਰ ਦਾ ਸਾਰਾ ਸਮਾਨ ਆ ਜਾਊਗਾ। ਚੱਲ ਕੇਰਾਂ ਤਾਂ ਤੋਰੀਆ ਤੁਰੂ ਇੰਨੇ ਜਵਾਕ ਆਪਦਾ ਲੱਗੂ ਕੰਮ ਕਰਨ, ਤੋਰੀਆ ਤੋਰ ਲੂਗਾ, ਫੇਰ ਦੇਖਾਂਗੇ। ਚੱਲ ਰੱਬ ਕਰੂ ਭਲੀ।
ਸਾਲੀ ਦਾ ਫੋਨ ਆਇਆ ਸੀ ਯਾਰ, ਕੀ ਕਰਾਂ ਯਾਰ, ਉਹਨਾਂ ਤੇ ਵੀ ਵਿਪਤਾ ਪੈ ਗਈ ਯਾਰ। ਜੇ ਬਾਈ ਜਿਉਂਦਾ ਹੁੰਦਾ ਫੇਰ ਗੱਲ ਕੁਛ ਹੋਰ ਸੀ। ਬੜੀ ਚੜ੍ਹਾਈ ਸੀ ਯਾਰ ਉਹਦੀ ਵੀ, ਬਹੁਤ ਵੱਡੀ ਦੁਕਾਨ ਸੀ ਸਿਉਣੇ ਦੀ। ਚੱਲ ਯਾਰ, ਉਹ ਕਹਿੰਦੇ ਸੀ ਇਹ ਟਾਈਮ ਵੀ ਵਾਹਵਾ ਹੋ ਗਿਆ ਨਾ, ਕਹਿੰਦੇ ਸੀ ਜਵਾਕ ਨੂੰ ਭੇਜੂੰਗੀ। ਉਹ ਮੁੰਡਾ ਵੀ ਹੁਣ ਤਾਂ ਗੱਭਰੂ ਹੋ ਰਿਹਾ, ਹੁਣ ਆ ਜਾਂਦਾ। ਆਪਾਂ ਵੀ ਕੰਮ ਤੋਂ ਲੇਟ ਆ। ਚੱਲ ਕੋਈ ਨਹੀਂ ਯਾਰ, ਅੱਧਾ ਘੰਟਾ ਲੇਟ ਆ ਜਾਂਗੇ, ਆ ਜਾਣ ਦੇ ਫੇਰ ਹੀ ਚੱਲਾਂਗੇ। ਉਹ ਆਉਂਦਾ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਠੀਕ ਹੈ ਜੀ।
ਹਾਂ ਬਾਈ ਪੁੱਤ।
ਉਹ ਮੰਮੀ ਦਾ ਫੋਨ ਆ ਹੀ ਗਿਆ ਹੋਊਗਾ।
ਹਾਂ, ਆ ਗਿਆ ਸੀ ਬੇਟੇ ਮੇਰੇ ਕੋਲ।
ਉਹ ਆਹਾ।
ਕੀ ਸਮਾਨ ਕਹਿੰਦੀ? ਸਮਾਨ ਸਮਾਨ?
ਆਹਾ। ਹਾਂ, ਮੈਂ ਦੇਖ ਕੇ ਦੱਸਿਓ ਕਿੰਨੇ ਕੁ ਦੇ ਆ, ਸਾਨੂੰ ਪੈਸੇ ਦੀ ਜ਼ਰੂਰਤ ਆ।
ਤੂੰ ਐਂ ਕਰ ਪੁੱਤ, ਮੇਰੀ ਗੱਲ ਸੁਣ।
ਹਾਂਜੀ ਮਾਸੜ ਜੀ।
ਇਹਨੂੰ ਸਾਂਭ ਪਹਿਲਾਂ ਤਾਂ।
ਕਿਉਂ ਜੀ?
ਹਾਂ।
ਵਿਕਦਾ ਨਹੀਂ ਹੈ ਜੀ?
ਨਾ, ਵਿਕਦਾ ਜਾਊਗਾ।
ਹਾਂਜੀ।
ਮੈਂ ਤੈਨੂੰ ਦੱਸਦਾ ਨਾ ਗੱਲ, ਇਹਨੂੰ ਕੇਰਾਂ ਸਾਂਭ। ਹੁਣ ਨਾ ਪਤਾ ਕਾਰਨ ਕੀ ਹੈ, ਹੁਣ ਸਿਉਣੇ ਦੇ ਵਿੱਚ ਨਾ ਮੰਦਾ ਬਾਹਲਾ ਆ ਰਿਹਾ।
ਅੱਛਾ ਜੀ।
ਹਾਂ, ਤੈਨੂੰ ਪੈਸਿਆਂ ਦੀ ਲੋੜ ਹੈ, ਤੈਨੂੰ ਪੈਸੇ ਹੀ ਦੇਣੇ।
ਅੱਛਾ ਜੀ।
ਹਾਂ, ਤੇ ਕੋਈ ਨਹੀਂ, ਘਬਰਾ ਨਾ, ਕੋਈ ਗੱਲ ਨਹੀਂ, ਕੋਈ ਤੰਗੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਹੁੰਦੀਆਂ, ਕੋਈ ਚੱਕਰ ਨਹੀਂ। ਲੈ, ਪਹਿਲਾਂ ਬਹੁਤ ਵਧੀਆ ਕੰਮ ਸੀਗਾ ਤੇਰੇ ਡੈਡੀ ਦਾ।
ਹੋਰ।
ਬਹੁਤ ਵਧੀਆ ਦੁਕਾਨ ਚੱਲਦੀ ਸੀ ਤੁਹਾਡੀ।
ਵਧੀਆ।
ਕੋਈ ਗੱਲ ਨਹੀਂ। ਤੇ ਉਹ ਮੈਨੂੰ ਐਂ ਦੱਸ, ਤੇ ਹੁਣ ਤੇਰੀ ਪੜ੍ਹਾਈ ਪੜੂਈ ਚੱਲ ਰਹੀ ਹੈ?
ਹਾਂਜੀ, ਮੈਂ 10ਵੀਂ 'ਚ ਆ।
ਤੇ ਕੋਈ ਕੰਮ ਕੁਮ ਸਿੱਖਣ ਦੀ ਰਾਏ ਬਣਾਈ?
ਕੰਮ ਸਿੱਖਣ ਦੀ ਰਾਏ ਤਾਂ ਬਣਾਈ ਆ, ਪੈਸੇ ਹੈ ਨਹੀਂ ਕੋਲੇ।
ਕੋਈ ਗੱਲ ਨਹੀਂ, ਕੰਮ ਮੇਰੀ ਗੱਲ ਸੁਣ, ਤੂੰ ਐਂ ਦੱਸ ਕੀ ਕੰਮ ਸਿੱਖਣਾ ਹੈ?
ਆਹੀ ਸਿੱਖ ਲੂੰਗਾ, ਤੁਹਾਡੇ ਕੋਲ ਹੀ ਸਿੱਖਣਾ।
ਸਿਉਣੇ ਦੇ ਕੰਮ ਸਿੱਖਣਾ ਹੈ?
ਹੂੰ।
ਸਿਉਣੇ ਦਾ ਮੈਂ ਤੈਨੂੰ ਐਂ ਕਹਿਣਾ ਸੀ ਵਰਮਾ, ਮੇਰੀ ਗੱਲ ਸੁਣ, ਜਿਹੜੇ ਆਪਣੇ ਕੋਲ ਬੰਦੇ ਰੱਖੇ ਹੋਏ ਆ ਨਾ, ਉਹ ਥੋੜੇ ਜਿਹੇ ਰੁੱਖੇ ਸੁਭਾਅ ਦੇ ਆ। ਜਦੋਂ ਵੇਖ ਕੰਮ ਸਿਖਾਉਣਾ ਕਿਸੇ ਨੂੰ, ਉਹ ਫਿਰ ਘੂਰਦੇ ਵੀ ਐ, ਹੋ ਸਕਦਾ ਲੱਫੜ ਵੀ ਮਾਰਨ, ਹਨਾ, ਤੈਨੂੰ ਇਹ ਗੱਲ ਦਾ ਗੁੱਸਾ ਲੱਗੂ। ਜੇ ਤੂੰ ਕੰਮ ਸਿੱਖਣੀ ਹੈਗਾ, ਇੱਕ ਮੇਰਾ ਦੋਸਤ ਹੈ, ਨਾਲੇ ਤੇਰੇ ਪਿੰਡ ਵਿੱਚ ਦੀ ਲੰਘਦਾ ਉਹ।
ਹਾਂਜੀ।
ਨਾਲੇ ਤਾਂ ਤੈਨੂੰ ਜਾਂਦਾ ਆਉਂਦਾ ਗੱਡੀ ਤੇ ਚੜਾ ਕੇ ਲੈ ਜਾ ਕਰੂ, ਨਾਲੇ ਤੈਨੂੰ ਛੱਡ ਜਾ ਕਰੂ।
ਅੱਛਾ।
ਨਾਲੇ ਤੈਨੂੰ ਜੇ ਥੋੜੇ ਬਹੁਤੇ ਰੁਪਈਆਂ ਦੀ ਲੋੜ ਹੋਵੇ, ਰੁਪਈਏ ਵੀ ਦੇ ਦੂ।
ਅੱਛਾ।
ਠੀਕ ਹੈ।
ਖਰਚਾ ਕਿੰਨਾ ਹੋਊਗਾ?
ਖਰਚਾ ਤਾਂ ਕੋਈ ਨਹੀਂ, ਮੈਂ ਤੈਨੂੰ ਖਰਚੇ ਦੀ ਕੋਈ ਫਿਕਰ ਨਹੀਂ, ਮੈਂ ਆਪੇ ਗੱਲ ਕਰ ਲੂੰਗਾ। ਜਿਹੜਾ ਵੀ ਖਰਚਾ ਲਊਗਾ ਉਹਨੂੰ ਮੈਂ ਦੇਊਂਗਾ, ਤੈਂ ਕੁਝ ਨਹੀਂ ਦੇਣਾ। ਠੀਕ ਹੈ? ਤੈਨੂੰ ਕੰਮ ਸਿਖਾ ਦੂੰ ਵਧੀਆ। ਜੇ ਤੂੰ ਕੰਮ ਸਿੱਖ ਲਿਆ 6 ਮਹੀਨਿਆਂ ਦੇ ਵਿੱਚ, ਤੇ ਤੂੰ ਆਪਦੀ ਜਿਹੜੀ ਡੈਡੀ ਵਾਲੀ ਦੁਕਾਨ ਖੋਲ ਲੈ।
ਠੀਕ ਹੈ।
ਹਾਂ।
ਠੀਕ ਹੈ ਜੀ।
ਤੇ ਬਾਕੀ ਚੱਲ ਇਹ ਤਾਂ ਭੀੜਾਂ ਤਾਂ ਆਉਂਦੀਆਂ ਰਹਿੰਦੀਆਂ, ਇੰਨੀ ਗੱਲ ਦਿਲ ਤੇ ਨਾ ਲਾਇਆ ਕਰੋ।
ਠੀਕ ਹੈ? ਹੋਰ ਘਰੇ ਤੇਰੀ ਮੰਮਾ ਕਿਵੇਂ ਹੈ?
ਠੀਕ ਹੈ ਜੀ।
ਠੀਕ ਹੈ, ਤੇ ਬਾਕੀ ਮੈਂ ਤੈਨੂੰ ਰੁਪਈਏ ਦਿੰਦਾ, ਚੰਗਾ?
ਠੀਕ।
ਇਹਨੂੰ ਸੰਭਾਲ ਕੇ ਲੈ ਜੀ, ਚੰਗਾ?
ਠੀਕ ਹੈ ਜੀ।
ਚੱਲ ਆ 4000 ਰੁਪਏ ਲੈ ਜਾ, ਤੇ ਜੇ ਤੈਨੂੰ ਵੱਧ ਦੀ ਲੋੜ ਹੋਈ, ਹੁਣ ਮੇਰੇ ਕੋਲ ਇੰਨੀ ਸੀ, ਤੈਨੂੰ ਮੈਂ ਫੇਰ ਪਹੁੰਚਾ ਦੂੰਗਾ, ਚੰਗਾ?
ਠੀਕ ਹੈ।
ਜਾਂ ਜੇ ਖਾਤੇ 'ਚ ਪਾਉਣੇ ਤਾਂ ਖਾਤੇ 'ਚ ਪਵਾ ਲਈ, ਤੇ ਨਹੀਂ ਫਿਰ ਐਂ ਕਰੀ, ਤੂੰ ਆ ਜੀ ਮੇਰੇ ਕੋਲ, ਮੈਂ ਤੈਨੂੰ ਫੋਨ ਕਰ ਦੂੰ, ਫੜ ਕੇ ਲੈ ਜੀ, ਚੰਗਾ?
ਠੀਕ ਹੈ।
ਤੂੰ ਇਹਦੇ ਨਾਲ ਕੇਰਾਂ ਹਾਂ, ਕੇਰਾਂ ਤੂੰ ਇਹਦੇ ਨਾਲ ਜੇ ਤੇਰੀ ਕੋਈ ਫੀਸ ਦੀ ਅੜੀ ਕੋਈ ਕਿਤਾਬ ਤੂੰ ਕੋਈ ਲਿਆਉਣਾ, ਕੁਛ ਵੀ ਲਿਆਉਣਾ, ਕਿਤਾਬ ਲਿਆਉਣੀ, ਕੋਈ ਗੱਲ ਨਹੀਂ, ਕਿਤਾਬ ਹਾਂ ਬਸ ਉਹ ਲਿਆਈ।
ਫਿਰ ਇੰਨੇ ਕੁ ਬਹੁਤ ਆ ਗਏ। ਹੋਰ ਲਿਆਉਣੀ ਆ ਕਿਤਾਬ ਤੇ ਇੱਕ ਫੀਸ ਭਰਨੀ ਆ।
ਤੇ ਬਾਕੀ ਹਾਂ, ਤੇ ਇੰਨੇ ਕੁ ਧਿਆਨ ਦੇ ਦੀ, ਮੇਰੀ ਗੱਲ ਸੁਣੋ, ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਉਹ ਨਸ਼ਿਆਂ ਵੱਲ ਵੱਧ ਜਾ ਰਹੀ ਹੈ।
ਮੈਂ ਤਾਂ ਘਰ ਦਾ ਸਮਾਨ ਲਿਆਉਣੀ ਆ। ਹੂੰ।
ਜੇ ਤੂੰ ਕੰਮ ਸਿੱਖ ਜਾਏਗਾ ਨਾ, ਤੂੰ ਪੈਰਾਂ ਤੇ ਖੜਾ ਹੋ ਜਾਏਗਾ।
ਹਾਂਜੀ।
ਇਹ ਤੈਨੂੰ ਦੱਸੀ ਗੱਲ, ਜਿਵੇਂ ਤੇਰੇ ਡੈਡੀ ਦਾ ਨਾਂ ਉੱਚਾ ਸੀ ਨਾ, ਤੇ ਤੇਰਾ ਨਾਂ ਵੀ ਉਦੋਂ ਵੱਧ ਉੱਚਾ ਹੋਊ।
ਹੂੰ।
ਉਹਦੇ ਲਵੇ ਲਾਉਣੇ ਇਲਾਕੇ ਦੇ ਵਿੱਚ ਪੂਰੀ ਚੱਲਦੀ ਸੀ, ਕਿਉਂਕਿ ਉਹਦੀ ਦੁਕਾਨ ਸਿਉਣ ਦੀ ਇੰਨੀ ਚੱਲਦੀ ਸੀ ਤੇ ਉਹ ਸਾਰੇ ਬੰਦੇ ਆਉਂਦੇ ਸੀ ਉਹਦੇ ਕੋਲ।
ਹਾਂ। ਔਰ ਸਮਾਨ ਵੀ ਪੂਰਾ ਓਰੀਜਨਲ ਰੱਖਦਾ ਸੀ।
ਹਾਂ, ਤੇ ਮੈਂ ਤੈਨੂੰ ਐਂ ਕਹਿਣਾ, ਚੰਗਾ? ਤੇ ਬਾਕੀ ਚਾਹ ਪਾਣੀ ਪੀ ਲੈ, ਗਾਂ ਤੇਰੀ ਆਂਟੀ ਸੁੱਤੀ ਪਈ ਆ, ਉਹਨੂੰ ਮਿਲ ਲਾ।
ਠੀਕ।
ਹਾਂ ਚੰਗਾ, ਸ਼ੇਰ ਵਗੈਰਾ ਚਾਹ ਪਾ ਦੇ।
ਖਾਸਾ ਟਾਈਮ ਹੋ ਗਿਆ ਲੱਗਦਾ। ਲੈ ਇਹ 1:15 ਹੋ ਗਏ, ਹਜੇ ਆਇਆ ਹੀ ਨਹੀਂ ਪਰਮ। ਉਹ ਤਾਂ ਖਾਸਾ ਟਾਈਮ ਹੀ ਲਾਤਾ ਪਰਮ ਨੇ ਤਾਂ ਉੱਥੇ।
ਮੰਮਾ
ਲੈ ਆ ਗਿਆ, ਹੁਣੇ ਯਾਦ ਕਰਿਆ ਸੀ ਪੁੱਤ ਤੈਨੂੰ ਮੈਂ।
ਆ ਲੈ।
ਪਾਣੀ ਪੂਣੀ ਲਿਆਵਾਂ?
ਪਾਣੀ ਤਾਂ ਮੈਂ ਚਾਹ ਚੂਹ ਪੀ ਕੇ ਆਇਆ ਗਾ।
ਠੀਕ ਹੈ ਚਾਚੂ। ਅੱਛਾ, ਤੇ ਬਣ ਗਿਆ ਕੰਮ ਪੁੱਤ? ਕਿੰਨੇ ਕੁ ਵੱਟੇ ਬੁੱਟੇ ਗਏ ਆਪਣੇ ਉਹਦੇ?
ਉਹ ਤਾਂ ਆ ਲੈ ਯਾਰ।
ਪੈਸੇ ਪੁੱਤ?
ਨਾ, ਉਹੀ ਆ।
ਇਹ ਕੀ ਗੱਲ ਪੁੱਤ?
ਉਹ ਹੁਣ ਉਹ ਹੁਣ ਮਾਸੜ ਕਹਿੰਦਾ ਹੁਣ ਨਾ ਇਹ ਸਸਤਾ ਗਾ ਸਿਆਣਾ ਹੈ, ਜਦੋਂ ਮਹਿੰਗਾ ਹੋਇਆ ਉਦੋਂ ਵੇਚੀ।
ਵੇਚੀਆਂ ਨੀ, ਵਿਕੀਆਂ ਨੀ?
ਹੁਣ ਉਹਨੇ ਮੈਨੂੰ ਆ 4000 ਰੁਪਏ ਦੇ ਦਿੱਤਾ ਗਾ, 4000 ਦੇਤਾ ਮਾਸੜ ਨੇ। ਕਹਿੰਦਾ ਕੇਰਾਂ ਆ ਲੈ ਜਾ, ਜੇ ਹੋਰ ਚਾਹੀਦੇ ਹੋਏ ਮੈਨੂੰ ਫੋਨ ਕਰ।
ਲੈ ਦੇਖ ਲੈ, ਇੰਨਾ ਸੋਚਿਆ ਤੇਰੀ ਮਾਸੜ ਨੇ।
ਹੋਰ ਮੈਂ ਵਧੀਆ ਉੱਥੇ ਰੋਟੀ ਰੋਟੀ ਮੈਂ ਤਾਂ ਧੱਕੇ ਨਾਲ ਖਵਾ ਕੇ ਭੇਜੀ ਉਹਨਾਂ ਨੂੰ।
ਲੈ ਜੇ ਆਪਾਂ ਕਿਸੇ ਅੱਛਾ, ਤੇਰੀ ਮਾਸੀ ਠੀਕ ਸੀ?
ਹਾਂ।
ਅੱਛਾ, ਤੇ ਜੇ ਦੇਖ ਲਾ ਨਾ, ਇੰਨਾ ਸੋਚਿਆ ਤੇਰੇ ਮਾਸੜ ਨੇ ਹੈ, ਤੇ ਤੇਰੇ ਉਹਦੀ ਮਾਸੀ ਕਹਿੰਦੀ ਵੀ ਇੰਨਾ ਸੋਚਿਆ ਵੀ ਆਪਾਂ ਸਿਉਣਾ ਨਾ ਬਕਾਈਏ, ਕੇਰਾ ਪੈਸੇ ਦੇ ਦਿੰਨੇ ਆ, ਵੀ ਸਿਉਣੇ ਦਾ ਮੰਦਾ ਚੱਲ ਰਿਹਾ ਕਹਿੰਦੇ।
ਹੂੰ।
ਦੇਖ ਲਾ, ਤੇ ਫਿਰ ਤੇਰਾ ਮਾਸੜ ਕੀ ਕਹਿੰਦਾ ਕੋਈ ਕੰਮ ਕੁੰਮ ਨੂੰ ਤੈਨੂੰ?
ਕੰਮ ਕੱਲ ਤੋਂ ਜਾਇਆ ਕਰੂੰ ਮੈਂ।
ਕੱਲ ਤੋਂ ਤੇਰੇ ਮਾਸੜ ਕੋਲ ਫਿਰ?
ਨਾ ਨਾ, ਉਹਦਾ ਇੱਕ ਦੋਸਤ ਆ, ਕਹਿੰਦਾ ਉੱਥੇ ਦਾ ਫਿਰ ਤੈਨੂੰ ਉਹ ਕਰਨਗੇ।
ਹਾਂ,
ਉੱਥੇ ਮੇਰੇ ਕੋਲ ਬੰਦੇ ਹੈਗੇ ਆ ਬਾਹਰੋਂ ਹਾਂ ਭੈੜੇ ਹੈਗੇ ਨਾ। ਮੇਰਾ ਇੱਕ ਦੋਸਤ ਆ, ਕਹਿੰਦਾ ਉਹਦੇ ਕੋਲ ਵਗ ਕਰੀ, ਨਾ ਤੈਨੂੰ ਲੈ ਜਾ ਕਰੂ ਨਾ ਛੱਡਿਆ ਕਰੂ। ਇੱਥੇ ਤੁਹਾਡੇ ਪਿੰਡ ਦੇ ਲਵੇ ਦੇ ਹੀ ਆ, ਕਹਿੰਦਾ ਨਾ ਤੈਨੂੰ ਛੱਡਿਆ ਕਰੂ।
ਠੀਕ ਠੀਕ ਆ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੇ ਮਾਸੜ ਨੇ ਦੇਖ ਲੈ ਕਿੰਨਾ ਸੋਚਿਆ ਆਪਣੇ ਲਈ ਵੀ ਸਿਉਣਾ ਮੰਦਾ ਚੱਲਦਾ, ਵੀ ਸਿਉਣਾ ਨਾ ਖਰਾਬ ਕਰਨ, ਤੇ ਵੀ ਪੈਸੇ ਦੇ ਤੇ ਦੇਖ ਲੈ ਹੈਂ।
ਹੂੰ। ਹੂੰ। ਹੂੰ।
ਤੇ ਫਿਰ ਕਹਿੰਦਾ ਹੋਰ ਦੀ ਲੋੜ ਹੋਈ ਤਾਂ ਹੋਰ ਵੀ ਲੈ ਲਿਓ।
ਹੁਣ ਕਹਿੰਦਾ ਮੇਰੇ ਕੋਲ ਇੰਨੇ ਆ, ਕੇਰਾਂ ਤਾਂ ਦੁਕਾਨ ਤੇ ਹੈਗੇ, ਕਹਿੰਦਾ ਦੁਕਾਨ ਤੋਂ ਲੈ ਆਉਂਗਾ ਮੈਂ, ਜੇ ਨਹੀਂ ਖਾਤੇ ਪਾ ਦੂੰਗਾ, ਉਹਨੂੰ ਫੋਨ ਕਰ ਦੂੰਗਾ।
ਹਾਂ, ਠੀਕ ਹੈ, ਲੈ ਦੇਖ ਲੈ। ਚੱਲ ਪੁੱਤ, ਗੌਰ ਨਾਲ ਆਪਦਾ ਕੰਮ ਹੀ ਸਿੱਖ ਲੈ ਤੇ ਚੱਲ ਇਹ ਪੈਸਾ ਬਹੁਤ ਆ ਸੁਨਿਆਰ ਪੁਣੇ ਚ, ਤੈਨੂੰ ਪਤਾ ਸਿਉਣਾ ਜਿਵੇਂ ਜਿਵੇਂ ਤੇਜ਼ੀ ਕਰਦਾ ਉਵੇਂ ਉਵੇਂ ਨਿਕਲਦਾ ਪੈਸਾ, ਦੇਖ ਲੈ। ਹੈਂ, ਚੱਲ ਇਹੀ ਕੰਮ ਆਪਣਾ ਤਾਂ ਅੱਗੇ ਤੇਰੇ ਡੈਡੀ ਨੇ ਤੋਰਿਆ ਹੋਇਆ ਸੀ, ਬਾਹਲਾ ਹੀ ਵਧੀਆ ਕੰਮ ਸੀ, ਚੱਲੀ ਜਾਂਦਾ ਸੀ, ਰੁੜੀ ਜਾਂਦਾ ਸੀ। ਚਲ ਆਈਂ ਬੈਠਾ ਰਹਿੰਦਾ, ਨਾਲ ਤੂੰ ਕੰਮ ਸਿੱਖੀ ਜਾਂਦਾ। ਉਹਦੇ ਬਿਨਾਂ ਤਾਂ ਆਪਾਂ ਬਾਹਲੇ ਹੀ ਔਖੇ ਐ। ਹਜੇ ਆਈਂ ਸ਼ੁਕਰ ਐ ਤੇਰਾ ਮਾਸੜ ਕਿੰਨਾ ਉਹ ਹੈਗਾ, ਚੰਗਾ ਹੈਗਾ, ਤੇ ਆਪਣੇ ਬਾਰੇ ਨਹੀਂ ਸੋਚਿਆ ਵੀ ਸਿਆਉਣਾ ਨੀ ਮੈਂ ਖਰਾਬ ਹੋਣ ਦਿੰਦਾ, ਪੈਸੇ ਹੀ ਦੇ ਤੇ ਦੇਖ ਲੈ।
ਹੋਰ ਨਹੀਂ,
ਨਹੀਂ ਜੇ ਕਿਤੇ ਹੋਰ ਹੁੰਦਾ ਕੋਈ ਬੰਦਾ ਸਿਉਣਾ ਫੜ ਕੇ ਰੱਖ ਲੈਂਦਾ ਤੇ ਇੱਥੋਂ ਜਵਾਕ ਹਾਂ ਜਵਾਕ ਸਮਝ ਕੇ ਸਿਉਣਾ ਫੜ ਕੇ ਰੱਖ ਲੈਂਦਾ ਤੇ ਸਸਤਾ ਆਪਾਂ ਤੋਂ ਲੈਂਦਾ ਸਸਤਾ ਤੇ ਗਾਂਹ ਮਹਿੰਗਾ ਉਹ ਹੁੰਦਾ।
ਹੋਰ ਸਸਤਾ ਗਾ ਅੱਗੇ ਮਹਿੰਗਾ ਵੇਚਦਾ।
ਧੋ ਧੂ ਕੇ ਸੁਨਿਆਰੇ ਦਾ ਹੀ ਕਰਦੇ ਆ ਪੁੱਤ। ਹੁਣ ਆਪਾਂ ਨੂੰ ਤਾਂ ਪਤਾ ਕਿ ਆਪਾਂ ਕਰਿਆ ਹੋਇਆ ਕੰਮ ਸੁਨਿਆਰਪੁਣੇ ਦਾ, ਤੇ ਧੋ ਧੂ ਕੇ ਇਹਨੂੰ ਚੰਗਾ ਵਧੀਆ ਬਣਾ ਕੇ ਨਵਾਂ ਤੇ ਵਧੀਆ ਤਾਂ ਗਾਂਹ ਮਹਿੰਗਾ ਵਿਕਦਾ ਇਹ। ਚੱਲ ਇਹ ਵੀ ਸ਼ੁਕਰ ਆ। ਚੱਲ ਆਈਂ ਕਰ ਫਿਰ ਪੁੱਤ, ਤੇ ਮੈਂ ਕੋਈ ਬਣਾਉਣੀ ਆ ਚਾਹ ਚੂ ਫਿਰ 2 ਵੱਜਣ ਵਾਲੇ ਆ, 1:15 ਤਾਂ ਤੂੰ ਆਇਆ ਹੀ ਐ, ਤੇ ਲਾ ਨਾ 2 ਵੱਜਣ ਵਾਲੇ ਹੋਏ ਪਏ, ਟਾਈਮ ਤਾਂ ਖਾਸਾ ਹੋ ਰਿਹਾ। ਚੱਲ ਮੈਂ ਚਾਹ ਚੂ ਬਣਾਉਣੀ ਆ ਫਿਰ।
ਹਾਂ, ਉੱਥੇ ਮੈਨੂੰ ਉਹਨਾਂ ਨੇ ਬਿਠਾ ਲਿਆ, ਕਹਿੰਦੇ ਰੋਟੀ ਰੋਟੀ ਖਾ ਕੇ ਫੇਰ ਜਾਈਂ। ਹੁਣ ਵੀ ਮੈਂ ਧੱਕੇ ਨਾਲ ਆ ਗਿਆ, ਨਹੀਂ ਮੈਨੂੰ ਤਾਂ ਆਉਣ ਨਹੀਂ ਦਿੰਦੇ ਸੀ, ਕਹਿੰਦੇ ਠੰਡੇ ਹੋਏ ਜਾਈਂ।
ਅੱਛਾ, ਚੱਲ ਕਰ ਲੈ ਫਿਰ ਆਰਾਮ, ਫਿਰ ਸਵੇਰੇ ਫਿਰ ਕੰਮ ਤੇ ਜਾਏਗਾ।
ਮੈਂ ਭਾਈ ਹੋਰ ਤੜਕੇ ਜਾਊਂਗਾ 8 ਕੁ ਵਜੇ।
ਹਾਂ, ਚੱਲ ਫਿਰ ਕਰ ਲੈ ਆਰਾਮ, ਮੈਂ ਦੇਖਦੀ ਆ ਬਾਹਰ ਕੁਛ ਜਾ ਕੇ।
ਚੱਲ ਠੀਕ ਆ।
ਚੰਗਾ।
ਮੰਮਾ, ਕੀ ਕਰੀ ਜਾਂਦੀ ਆ?
ਆ ਗਿਆ ਮੇਰੇ ਪੁੱਤ, ਭਾਂਡੇ ਧੋਈ ਜਾਂਦੀ ਆ ਪੁੱਤ ਮੈਂ।
ਮੰਮਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂ ਪੁੱਤ, ਦੱਸ ਕਿਹੜੀ ਗੱਲ ਕਰਨੀ ਆ?
ਮੰਮਾ, ਇਹ ਕੰਮ ਤਾਂ ਸਿੱਖ ਗਿਆ ਤੇ ਆਪਣੀ ਜਿਹੜੀ ਦੁਕਾਨ ਆ ਨਾ, ਉਹ ਖੋਲ ਲਈਏ ਆਪਾਂ।
ਅੱਛਾ, ਦੁਕਾਨ ਖੋਲ ਲਾਂਗੇ ਪੁੱਤ।
ਤੇ ਜਿਹੜਾ ਉਦੋਂ ਦਿੰਦੀ ਸੀ ਤੂੰ ਮੈਨੂੰ ਹਨਾ ਸਿਉਣਾ, ਉਹ ਮੈਨੂੰ ਹੁਣ ਦੇ ਦੇ, ਮੈਂ ਉਹਨੂੰ ਵੇਚ ਕੇ ਨਾ ਹੁਣ ਆਪਣੀ ਦੁਕਾਨ 'ਚ ਜਿਹੜਾ ਹੁਣ ਸਮਾਨ ਲਿਆਉਣਾ ਉਹ ਲੈ ਆਉਂਗਾ।
ਹਾਂ ਹਾਂ, ਸਮਾਨ ਤਾਂ ਤੂੰ ਲੈ ਆਏਗਾ, ਮੇਰੀ ਗੱਲ ਵੀ ਧਿਆਨ ਨਾਲ ਸੁਣ ਪੁੱਤ। ਤੇ ਹੁਣ ਵੀ ਤੈਨੂੰ ਕੰਮ ਸਾਰਾ ਪ੍ਰੋਪਰ ਸਾਰਾ ਆਉਣ ਲੱਗ ਗਿਆ?
ਹਾਂ, ਮੈਂ ਹੁਣ ਕੜੇ ਕੁੜੇ, ਛਾਪਾ ਛੁੱਪਾ ਸਾਰਾ ਕੁਝ ਬਣਾ ਲੈਣਾ, ਵਿਆਹ ਵੀ ਦਾ ਸਮਾਨ ਸਿਉਣੇ ਦਾ।
ਚਲ ਇਹ ਵੀ ਠੀਕ ਹੈ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਉਦੋਂ ਸਿਉਣਾ ਤਾਂ ਆਪਾਂ ਤੇਰੀ ਮਾਸੜ ਕੋਲ ਹੀ ਲਗਾਈ ਸੀਗੀ, ਹੁਣ ਵੀ ਤੇ ਜੇ ਆਪਾਂ ਅਲੱਗ ਵੇਚਦੇ ਆ ਸਿਉਣਾ, ਤੇਰਾ ਮਾਸੜ ਗੁੱਸਾ ਕਰੂਗਾ, ਆਖੂਗਾ ਮਾੜੇ ਜਦੋਂ ਮਾੜਾ ਵਕਤ ਸੀ ਇਹਨਾਂ ਤੇ, ਉਹ ਤਾਂ ਮੈਂ ਇਹਨਾਂ ਦੀ ਮਦਦ ਕਰੀ, ਹੁਣ ਜਦੋਂ ਇਹਨਾਂ ਤੇ ਚੰਗਾ ਟਾਈਮ ਆ ਗਿਆ ਤਾਂ ਹੁਣ ਇਹ ਅਲੱਗ ਸਿਉਣਾ ਵੇਚਦੀ ਆ।
ਹਾਂ
ਭਾਵੇਂ ਆਪਾਂ ਨੂੰ ਘੱਟ 'ਚ ਪਵੇ ਭਾਵੇਂ ਵੱਧ 'ਚ ਪਵੇ, ਵੇਚਾਂਗੇ ਆਪਾਂ ਤੇਰੇ ਮਾਸੜ ਦੀ ਥਰੂ ਹੀ।
ਹਾਂ, ਉਹਦੇ ਕੋਲ ਹੀ ਜਾਊਂਗਾ।
ਹਾਂ, ਭਾਵੇਂ ਤੇਰਾ ਮਾਸੜ ਰੱਖ ਲੈ, ਭਾਵੇਂ ਕਿਸੇ ਤੇ ਹੋਰ ਵਿਕਾ ਦੇ।
ਹੂੰ।
ਤੇ ਮੈਂ ਤੈਨੂੰ ਸਿਉਣਾ ਦਿੰਨੀ ਆ, ਤੇਰੇ ਮਾਸੜ ਕੋਲੇ ਲੈ ਜਾ।
ਕੇਰਾਂ ਜਾਣ ਦਾ ਫਰਜ਼ ਬਣਦਾ ਆਪਣਾ।
ਹਾਂ, ਜਾਣ ਦਾ ਫਰਜ਼ ਬਣ। ਨਾਲ ਤਾਂ ਪੁੱਤ ਤੂੰ ਜਿਹੜੇ ਇੰਨੇ ਪੈਸੇ ਆਪਾਂ ਲੈ ਕੇ ਵਰਤੇ ਨੇ, ਇੰਨੇ ਉਹਨੇ ਮਾੜੇ ਟਾਈਮ 'ਚ ਆਪਣੀ ਮਦਦ ਕਰੀ ਆ।
ਔਰ ਚੱਲ ਪੈਂਦੇ ਕੰਮ, ਫਿਰ ਮੈਂ ਉਹ ਵੀ ਮੋੜ ਦੂੰ।
ਨਹੀਂ, ਜੇ ਆਪਣਾ ਵੀ ਸਿਉਣਾ ਵੱਧਦਾ ਹੋਇਆ ਫਿਰ ਪੁੱਤ ਵਿੱਚੋਂ ਹੀ ਘਟਾ ਆਈ, ਐਵੇਂ ਨਾ ਲਮਕਾਈ ਹੈ ਨਾ, ਬਹੁਤ ਚਿਰ ਹੋ ਗਿਆ, 6-7 ਮਹੀਨੇ ਹੋ ਗਏ ਪੁੱਤ ਆਪਣੇ ਪੈਸਿਆਂ ਨੂੰ। ਚੱਲ ਹੁਣ ਉਹਦੇ ਕੱਟਾ ਵੱਢੀ, ਉਹਦੇ ਵੀ ਲੈਣਾ ਦੇਣਾ ਲੈ ਜੂਗਾ।
ਹਾਂ।
ਤੇ ਐਂ ਪੁੱਛ ਲਈ, ਮਾਸਟਰ ਜੀ ਜੇ ਤੁਸੀਂ ਵਿਆਜ ਲਾਉਣਾ ਤਾਂ ਉਹਦਾ ਵਿਆਜ ਲਾ ਕੇ ਪੈਸੇ ਵੀ ਕੱਟ ਲਓ।
ਠੀਕ ਆ।
ਠੀਕ ਹੈ, ਚੱਲ ਮੈਂ ਤੈਨੂੰ ਲਿਆ ਕੇ ਦਿੰਦੀ, ਇੱਥੇ ਹੀ ਖੜ ਇੱਕ ਮਿੰਟ, ਹੁਣੇ ਆ ਗਈ ਪੁੱਤ ਮੈਂ ਲੈ ਕੇ।
ਲਿਆ।
ਆ ਲੈ, ਲਿਆਈ ਪੁੱਤ ਮੈਂ ਉਹੀ ਸਿਉਣਾ, ਤੇ ਲੈ ਕੇ ਜਾਈ ਗੌਰ ਨਾਲ ਪੁੱਤ।
ਹੈਗੀ ਇਹ 'ਚ?
ਹਾਂ ਪੁੱਤ, ਵਿੱਚ ਹੀ ਆ ਸੀ ਇਹ, ਆ ਦੇ, ਗੌਰ ਨਾਲ ਲੈ ਕੇ ਜਾਈ, ਆ ਲੈ।
ਠੀਕ ਆ।
ਆਈ ਲਪੇਟ ਲਾ ਸਮਾਰ ਕੇ ਪੁੱਤ।
ਬਸ ਕੋਈ ਨਾ, ਤੁਹਾਨੂੰ
ਹਾਂ ਚੱਲ ਲੈ ਜਾ, ਚੱਲ ਪ੍ਰਮਾਤਮਾ ਕਰੇ ਭਲੀ ਆਪਣੀ ਦੁਕਾਨ ਚੱਲ ਪਈ।
ਚੱਲ ਮੈਂ ਜਾਣਾ।
ਹਾਂ ਜਾ। ਚਲੋ ਮਹਾਰਾਜ ਵਧੀਆ ਸੋਹਣੀ ਸੁਣੀ ਸਾਡੀ ਦੁਕਾਨ ਚੱਲ ਪਈ, ਮੇਰਾ ਪੁੱਤ ਕਾਮਯਾਬ ਹੋਊਗਾ ਬਖਸ਼ੇ, ਸਾਡਾ ਵੀ ਕੰਮ ਵਧੀਆ ਚੱਲ ਪਊ ਹੁਣ ਤਰੱਕੀ ਨਾਲ। ਚਲ ਅਸੀਂ ਵੀ ਸੌਖੇ ਹੋ ਜਾਂਗੇ, ਨਾਲੇ ਉਹਦੇ ਪਿਓ ਦੀ ਆਤਮਾ ਨੂੰ ਸ਼ਾਂਤੀ ਮਿਲੂ ਵੀ ਮੇਰੇ ਪੁੱਤ ਨੇ ਦੁਕਾਨ ਤੋਰੀ ਆ ਤੇ ਵਧੀਆ ਕੰਮ ਚੱਲ ਪਿਆ ਸਾਡਾ, ਮੇਰੇ ਵਾਂਗੂ ਤਰੱਕੀ ਕਰਦਾ। ਚਲ ਮਣਾ।
ਮਾਸੜੀ ਸਤਿ ਸ਼੍ਰੀ ਅਕਾਲ।
ਪਰਮਾ ਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਬੇਟੇ। ਹਾਂ।
ਉਹ ਮਾਸੜ ਜੀ, ਮੈਂ ਕੰਮ ਸਿੱਖ ਲਿਆ।
ਸਿੱਖ ਗਿਆ ਕੰਮ ਤੂੰ?
ਹਾਂਜੀ।
ਕੈ ਮਹੀਨੇ ਲਾਤੇ?
6 ਮਹੀਨੇ ਹੋ ਗਏ।
ਅੱਛਾ।
ਹੂੰ।
ਬਣ ਗਿਆ ਮਿਸਤਰੀ ਵਧੀਆ ਹੈ?
ਹੂੰ।
ਸਾਰਾ ਕੁਝ ਬਣਾ ਲੈਣਾ ਸਿਉਣੇ ਦਾ?
ਹਾਂਜੀ, ਸਾਰਾ ਕੁਝ ਬਣਾ ਲੈਣਾ।
ਕੜੇ ਛਾਪਾਂ, ਜੇ ਕੋਈ ਵਿਆਹ ਦੀ ਸਾਈ ਆਈ ਉਹ ਵੀ ਸਿੱਖ ਗਿਆ?
ਹਾਂ।
ਅੱਛਾ, ਹੁਣ ਫਿਰ?
ਆ ਮੈਂ ਨਾ ਆਹ ਲੈ ਕੇ ਆਇਆ ਤੁਹਾਡੇ ਕੋਲੇ, ਤੇ ਮੈਂ ਨਾ ਦੁਕਾਨ ਜਿਹੜੀ ਮੇਰੇ ਡੈਡੀ ਵਾਲੀ ਬੰਦ ਪਈ ਆ, ਉਹ ਖੋਲ ਲੂੰਗਾ, ਉਹ ਚ ਮੈਂ ਆਪਦਾ ਸਮਾਨ ਧਰ ਲੂੰ, ਹੈਂ, ਉਹ ਚਲਾ ਲੂੰਗਾ।
ਹਾਂ,
ਦੇਖੋ। ਹਾਂ ਹਾਂ
ਇਹ ਤਾਂ ਉਹੀ ਨਹੀਂ ਲੱਗਿਆ ਤੂੰ ਜਿਹੜਾ ਉਦੋਂ 6 ਮਹੀਨੇ ਪਹਿਲਾਂ ਲੱਗਿਆ ਸੀ?
ਹਾਂ, ਉਹੀ ਆਈ।
ਅੱਛਾ, ਉਹ ਦੋਨੇ ਚੀਜ਼ਾਂ ਹਨਾ।
ਹਾਂਜੀ।
ਆਇਆ ਕਰ ਪੁੱਤ ਫਿਰ, ਮੇਰੀ ਗੱਲ ਸੁਣ, ਆਪਣੇ ਨਾਲ ਲੱਗਵੇਂ ਕਮਰੇ ਤੈਨੂੰ ਪਤਾ ਤਾਂ ਹੈ ਹੀ ਹੈ, ਕੱਪ ਬੋਰਡ ਖੋਲ ਕੇ ਉੱਥੇ ਨਵਾਰੀ 'ਚ ਨਹੀਂ ਤਾਂ ਉਹ ਕੰਡਾ ਪਿਆ ਦੇਖ ਲਈ ਇਹਦਾ ਵਜਨ ਕਿੰਨਾ ਸਿਉਣੇ ਦਾ, ਤੇ ਨਾਲੇ ਉੱਥੇ ਪਾਰਸ ਦੀ ਪੱਟੀ ਪਈ ਹੈ, ਤੇ ਨਾਲੇ ਤੂੰ ਐਂ ਦੇਖ ਲਈ ਹਨਾ, ਸਾਰਾ ਕੁਝ ਦੇਖ ਲਈ ਤੇ ਜਾਂ ਫਿਰ ਮੈਨੂੰ ਦੱਸ ਦੀ ਜਿੰਨੇ ਪੈਸੇ ਬਣੇ ਉਹਨੇ ਮੈਥੋਂ ਲੈਣੇ ਮੈਥੋਂ ਲੈਣੇ, ਨਹੀਂ ਤੈਨੂੰ ਮੈਂ ਕਹਾਂਗਾ।
ਹਾਂਜੀ। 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 ਠੀਕ ਹੈ। ਹਾਂਜੀ। ਠੀਕ ਹੈ। ਹੂੰ।
ਠੀਕ ਹੈ?
ਠੀਕ ਹੈ।
ਉਹ ਤੈਨੂੰ ਪਤਾ ਹੀ ਹੈ ਹੁਣ ਮੈਨੂੰ ਕੀ ਪੁੱਛਦਾ ਤੂੰ, ਜੇ ਤੂੰ ਹੁਣ 6 ਮਹੀਨੇ ਲਾਏ ਹੋਏ ਤੈਨੂੰ ਸਿਉਣੇ ਬਾਰੇ ਸਾਰਾ ਕੁਝ ਪਤਾ ਹੀ ਹੈ ਵੀ ਇੰਨੇ ਕੁ ਦਾ ਹੋਊਗਾ, ਤੂੰ ਉਹ ਸਾਰਾ ਕੁਝ ਦੇਖ ਲੈ, ਤੂੰ ਆਪ ਹੀ ਵੇਟ ਕਰ ਲੈ ਤੇ ਆਪ ਹੀ ਸਾਰਾ ਕੁਝ ਦੇਖ ਲੈ।
ਹਾਂ। ਠੀਕ।
ਚੰਗਾ, ਮੈਨੂੰ ਠਾ ਲਈ ਵੀਰ ਇੱਥੇ ਆ ਕੇ।
ਠੀਕ ਹੈ ਜੀ।
ਕਿਵੇਂ ਵਰਮਾ ਆ ਗਿਆ?
ਔਰ
ਕਿਵੇਂ ਨੀਵੀਂ ਜਿਹੀ ਪਾ ਕੇ ਬਹਿ ਗਿਆ? ਜੋਖ ਲਿਆ?
ਜੋ ਕਰਿਆ।
ਕਿੰਨਾ ਹੋ ਗਿਆ?
ਇੰਨਾ ਵੀ ਨਹੀਂ ਹੋਇਆ ਜੀ।
ਕੀ ਗੱਲ, ਕੰਡਾ ਖਰਾਬ ਸੀ?
ਨਾ ਨਾ, ਕੰਡਾ ਤਾਂ ਚੱਲਦਾ ਸੀ, ਸਿਉਣਾ ਨਕਲੀ ਆ।
ਸਿਉਣਾ ਨਕਲੀ ਹੈ?
ਹੂੰ।
ਅੱਛਾ ਪੁੱਤ।
ਤੁਹਾਨੂੰ ਉਦੋਂ ਦਾ ਹੀ ਪਤਾ ਸੀਗਾ, ਤੁਸੀਂ ਉਦੋਂ ਦਾ ਹੀ ਮੈਨੂੰ ਦੱਸ ਦਿੰਦੇ ਗਾ।
ਉਹ ਪੁੱਤਾ ਉਦੋਂ ਪਤਾ ਗੱਲ ਕੀ ਹੈ, ਜਿਹੜੀ ਤੂੰ 6 ਮਹੀਨੇ ਦੀ ਗੱਲ ਕਰਦਾ, ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਸਿਉਣਾ ਨਕਲੀ ਹੈ।
ਹਾਂ।
ਹਨਾ? ਜੇ ਮੈਂ ਤੈਨੂੰ ਉਦੋਂ ਇਹ ਗੱਲ ਦੱਸਦਾ ਸੀਗਾ, ਤੂੰ ਤਾਂ ਹੁਣ ਬੱਚਾ ਸੀਗਾ, ਤੈਨੂੰ ਪਤਾ ਨਹੀਂ ਇਹ ਚੀਜ਼ ਬਾਰੇ, ਮੈਨੂੰ ਪਤਾ ਸੀਗਾ ਤੇ ਤੈਨੂੰ ਯਕੀਨ ਨਹੀਂ ਹੋਣਾ ਸੀ। ਗਾਹਾਂ ਤੇਰੀ ਮਾਂ ਨੇ ਪਤਾ ਕੀ ਕਹਿਣਾ ਸੀ? ਤੇਰੀ ਮਾਂ ਵੀ ਕਹਿੰਦੀ ਵੀ ਤੇਰੇ ਮਾਸੜ ਨੇ ਵੀ ਰੱਖ ਲਿਆ ਸੋਨਾ, ਸਿਉਣਾ ਸੀ ਉਹ, ਡੁਪਲੀਕੇਟ ਨਹੀਂ ਸੀ। ਇਹ ਗੱਲ ਕਹਿੰਦੀ। ਹੁਣ ਤੂੰ ਪਰਖ ਗਿਆ, ਤੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਹੁਣ ਤੂੰ ਆਪ ਦੇਖ ਲਿਆ, ਤੈਨੂੰ ਪਤਾ ਲੱਗ ਗਿਆ ਨਾ, ਤੂੰ ਵੀ ਪਾਰਸ ਦੀ ਬੱਟੀ ਜਾ ਕੇ ਦੇਖਿਆ ਹੋਣਾ ਉਧਰ, ਤੈਨੂੰ ਫੇਰ ਹੀ ਪਤਾ ਲੱਗਿਆ ਨਾ। ਬਸ ਫਿਰ ਮੈਨੂੰ ਪਹਿਲਾਂ ਪਤਾ ਲੱਗ ਗਿਆ, ਕਿਉਂ ਸਾਡਾ ਕੰਮ ਸਿਉਣੇ ਦਾ ਮੈਨੂੰ ਤਾਂ ਪਹਿਲਾਂ ਪਤਾ ਲੱਗਣੀ ਸੀ। ਠੀਕ ਹੈ, ਚੱਲ ਕੋਈ ਨਹੀਂ, ਦਿਲ ਨਾ ਸੱਟ ਤੂੰ ਆ, ਮੈਂ ਵੀ ਤੇਰੇ ਨਾਲ ਹੀ ਚੱਲਦਾ, ਤੈਨੂੰ ਛੱਡ ਕੇ ਆਉਂਦਾ। ਅੱਛਾ।
ਲੈ, ਮਹਾਰਾਜ ਦੀ ਕਿਰਪਾ ਨਾਲ ਹੁਣ ਤਾਂ ਸਾਡਾ ਕੰਮ ਚੱਲ ਪਊਗਾ। ਅੱਜ ਗਿਆ ਮੁੰਡਾ, ਚੱਲ ਸ਼ੁਕਰ।
ਆ ਬੈਠੀ ਤੇਰੀ ਮੰਮਾ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਲ ਹੀ ਆ ਗਏ ਤੁਸੀਂ ਵੀ ਹੈ?
ਉਹ ਨਾਲ ਮੈਂ ਕਿਹਾ ਚੱਲ ਇਹਨੂੰ ਛੱਡਿਆ ਮੈਂ ਜਵਾਕ ਨੂੰ।
ਚਲੋ ਧੰਨ ਭਾਗ ਤੁਹਾਡੇ ਆ ਗਏ, ਨਰਾਇਣ ਘਰ ਕੀੜੀ ਆਈ, ਉਹ ਗੱਲ ਹੋ ਗਈ ਹੈ ਨਾ। ਚਲੋ ਤੁਸੀਂ ਵੀ ਪਹੁੰਚੇ ਸਾਡੇ ਘਰ ਜੀਜਾ ਜੀ।
ਚਲੋ ਉਹ ਤਾਂ ਹਾਂ, ਸਾਰੇ ਠੀਕ ਹੈ।
ਹੋਰ ਭੈਣ ਵਰਗੇ ਸਾਰੇ ਠੀਕ ਹੈ ਜੀ? ਅੱਛਾ।
ਪਰ ਮੈਂ ਦੱਸ ਦੇ ਤੇਰੇ ਮੰਮਾ ਨੂੰ।
ਮੈਂ ਸਿਉਣਾ ਨਕਲੀ ਹੈ।
ਹੈ?
ਸਿਉਣਾ ਨਕਲੀ।
ਸਿਉਣਾ ਨਕਲੀ ਹੈ?
ਹੂੰ।
ਓ।
ਮੈਂ ਆਪ ਚੈੱਕ ਕਰਿਆ।
ਘਬਰਾ ਨਾ ਪਾਲੀ।
ਵੀਰ ਜੀ, ਸਾਨੂੰ ਤੁਸੀਂ ਉਹਦੇ ਕਿਉਂ ਨਾ ਦੱਸਿਆ ਜੀਜਾ ਜੀ ਤੁਸੀਂ?
ਪਾਲੀ, ਮੇਰੀ ਗੱਲ ਸੁਣੋ, ਉਹਦੇ ਪਤਾ ਤੈਨੂੰ ਮੈਂ ਕਿਉਂ ਨਹੀਂ ਦੱਸਿਆ ਸੀ?
ਹਾਂ।
ਉਹਦੇ ਤੁਹਾਡੇ ਤੇ ਵਕਤ ਪਿਆ ਹੋਇਆ ਸੀ। ਤੂੰ ਘਬਰਾ ਨਾ, ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਪਹਿਲਾਂ ਤੂੰ।
ਹਾਂਜੀ।
ਉਹਦੇ ਜੇ ਮੈਂ ਗੱਲ ਦੱਸਦਾ ਸੀਗਾ, ਕਿਉਂ ਵਕਤ ਤੁਹਾਡੇ ਪਹਿਲਾਂ ਹੀ ਬਹਿ ਰਿਹਾ ਸੀ, ਘਰ ਦੀ ਕਬੀਲਦਾਰੀ ਚ ਤੰਗ ਹੋ ਰਹੇ ਸੀਗੇ, ਦੁਕਾਨ ਬੰਦ ਹੋ ਗਈ। ਬਈ ਬਾਈ ਜਿਉਂਦੇ ਹੁੰਦੇ ਗੱਲ ਕੁਝ ਹੋਰ ਸੀ, ਮਗਰੋਂ ਕੁਝ ਗੱਲ ਹੋਰ ਬਣ ਗਈ। ਮੈਂ ਹੁਣ ਵੀ ਮੈਂ ਨਹੀਂ ਦੱਸਿਆ, ਹੁਣ ਵੀ ਪਰਮ ਨੂੰ ਆਪ ਨੂੰ ਪਤਾ ਲੱਗਿਆ।
ਫਿਰ ਹੁਣ ਕੀ ਕਰਾਂਗੇ ਪੁੱਤ ਆਪਾਂ?
ਕੋਈ ਗੱਲ ਨਹੀਂ, ਸਾਰਾ ਕੁਝ ਪ੍ਰਮਾਤਮਾ ਨੇ ਚਲਾਉਣਾ, ਆਪੇ ਚੱਲ ਪੂਗਾ ਕੰਮ ਤਾਂ। ਪਰ ਆਹ ਹੁਣ ਜੇ ਮੈਂ ਉਹਦੇ ਦੱਸਦਾ ਸੀ, ਉਹਦੇ ਤਾਂ ਮੇਰੇ ਤੇ ਗੱਲ ਇਹ ਆਉਂਦੀ, ਤੂੰ ਪਤਾ ਮੈਨੂੰ ਕੀ ਕਹਿਣਾ ਸੀ? ਤੂੰ ਕਹਿੰਦੀ ਤੇਰੇ ਮਾਸੜ ਨੂੰ ਵੀ ਫੜ ਕੇ ਰੱਖ ਲਿਆ, ਡੁਪਲੀਕੇਟ ਕਹਿ ਕੇ, ਸਿਉਣਾ ਤਾਂ ਓਰੀਜਨਲ ਸੀ।
ਨਹੀਂ, ਅਸੀਂ ਐਂ ਤਾਂ ਕਿਉਂ ਕਹਿਣਾ ਸੀ ਜੀਜਾ ਜੀ?
ਨਹੀਂ, ਤੂੰ ਨਾ ਕਹਿੰਦੀ ਤਾਂ ਹੋਰ ਆਂਢੀ ਗੁਆਂਢੀ ਕਹਿੰਦੇ, ਕੁਛ ਤਾਂ ਕਹਿੰਦੀ।
ਹਾਂ, ਇਹ ਤਾਂ
ਮਤਲਬ ਕਿ ਰਿਸ਼ਤੇਦਾਰ ਕੋਈ ਨਾ ਕਹਿੰਦੇ, ਕਹਿੰਦੇ ਵੀ ਜਾਣ ਕੇ ਤੁਹਾਡੇ ਤੇ ਵਕਤ ਪਿਆ ਹੋਇਆ ਸੀ, ਤੁਹਾਨੂੰ ਤੰਗ ਕਰਿਆ।
ਲੋਕਾਂ ਦੇ ਕਿਹੜਾ ਮੂੰਹ ਫੜ ਲੈਣੇ ਆ ਜੀਜਾ ਜੀ, ਸਹੀ ਗੱਲ।
ਤੇ ਹੁਣ ਇਹਨੇ ਵੇਖ 6 ਮਹੀਨੇ ਦੁਕਾਨ ਤੇ ਲਾਏ, ਇਹ ਕੰਮ ਸਿੱਖ ਗਿਆ।
ਹਾਂ।
ਇਹਨੂੰ ਸਿਉਣੇ ਬਾਰੇ ਪਤਾ ਲੱਗ ਗਿਆ। ਹੁਣ ਇਹਨੇ ਆਪ ਪਰਖ ਕਰਕੇ ਦੇਖੀ ਹੈ, ਇਹਨੂੰ ਆਪ ਨੂੰ ਪੁੱਛ ਲੈ ਵੀ ਪਰਖ ਤੈਂ ਕਰੀ ਹੈ।
ਅੱਜ ਫਿਰ ਇਸੇ ਹੀ ਜਿੱਦ ਕਰੀ, ਕਹਿੰਦਾ ਮੰਮਾ ਮੈਂ ਆਪਦੀ ਦੁਕਾਨ ਚਾਲੂ ਕਰ ਲਾਂ, ਡੈਡੀ ਵਾਲੀ ਦੁਕਾਨ ਖੋਲ ਲਈ। ਮੈਂ ਕਿਹਾ ਚੱਲ ਪੁੱਤ ਖੋਲ ਲਾ। ਮੈਂ ਕਿਹਾ ਆਪਾਂ ਹੋਰ ਨਹੀਂ ਕਿਸੇ ਕੋਲ ਜਾਂਦੇ, ਤੇਰੇ ਮਾਸੜ ਕੋਲ ਹੀ ਲੈ ਚੱਲ।
ਦੂਜੀ ਗੱਲ ਇਹ ਵੀ ਵਧੀਆ ਹੋਇਆ ਜਿਹੜਾ ਤੁਸੀਂ ਇਹਨੂੰ ਮੇਰੇ ਕੋਲੇ ਭੇਜਤਾ। ਜੇ ਇਹੀ ਕਿਸੇ ਦੁਕਾਨ ਤੇ ਲੈ ਕੇ ਆਂਦੇ, ਦੁਕਾਨ ਵਾਲਾ ਝੇਡਾਂ ਕਰਦਾ ਤੇ ਫਿਰ ਉਦੋਂ ਉਹਦੇ ਜ਼ਿਆਦਾ ਮਨ ਦੁਖੀ ਹੁੰਦਾ। ਇਹ ਤਾਂ ਵਧੀਆ ਹੋ ਗਿਆ ਸਮਾਂ ਦੀ ਜਿਹੜਾ ਮੇਰੇ ਕੋਲੇ ਵਗ ਗਿਆ ਇਹ, ਤੇ ਨਾਲੇ ਇਹਨੂੰ ਆਪ ਨੂੰ ਪਤਾ ਲੱਗ ਗਿਆ ਵੀ ਹਾਂ, ਵੀ ਓਰੀਜਨਲ ਨਹੀਂ ਸੀਗਾ ਸਿਉਣਾ, ਸਿਉਣਾ ਤਾਂ ਡੁਪਲੀਕੇਟ ਸੀ।
ਠੀਕ।
ਤੇ ਇਸੇ ਕਰਕੇ ਨਾ ਪਤਾ ਕੀ ਹੈ, ਇਹੀ ਦਿਲਾਂ ਦੇ ਵਿੱਚ ਕੋਈ ਗੱਲ ਕੁਝ ਹੋਰ ਹੁੰਦੀ ਹੈ, ਜਿਹੜੇ ਫਰਕ ਪੈਂਦੇ ਆ ਨਾ ਰਿਸ਼ਤੇਦਾਰੀ 'ਚ, ਕੋਈ ਭੈਣ ਭਾਈਆਂ ਦੇ, ਇਹ ਫਰਕਾਂ ਹੀ ਪੈਂਦੇ।
ਮਾੜੇ ਕੇ ਪਿੱਛੇ ਪੈ
ਹਾਂ, ਮਾੜੀ ਗੱਲ ਪਿੱਛੇ ਪੈ ਜਾਂਦੇ ਆ। ਹੁਣ ਵੇਖ, ਜੇ ਹੁਣ ਇਹਨੂੰ ਜਵਾਕ ਨੂੰ ਪਤਾ ਲੱਗਿਆ ਵੀ ਸਿਉਣਾ ਡੁਪਲੀਕੇਟ ਸੀਗਾ, ਤਾਂ ਵੇਖ ਆਪਣੀ ਆਉਣੀ ਜਾਣੀ ਰਹੇਗੀ।
ਹਾਂਜੀ।
ਤੇ ਨਹੀਂ ਜੇ ਮੈਂ ਸਿਉਣਾ ਫੜ ਕੇ ਰੱਖ ਲਿਆ ਹੁੰਦਾ, ਤੇ ਆਪਣਾ ਰਿਸ਼ਤੇਦਾਰੀ ਟੁੱਟ ਗਈ।
ਟੁੱਟ ਗਈ।
ਕਿਉਂ ਰਿਸ਼ਤੇਦਾਰੀ, ਤੂੰ ਨਹੀਂ ਮੇਰੇ ਨਾਲ ਵਰਤਣਾ ਸੀਗਾ, ਤੈਨੂੰ ਆਇਆ ਹੁੰਦਾ ਮੇਰੇ ਮਾਸੜ ਨੇ ਮੇਰੇ ਨਾਲ ਠੱਗੀ ਮਾਰੀ ਹੋਈ ਹੈ।
ਹਾਂ।
ਹੈ ਤੇ ਹੁਣ ਤੈਨੂੰ ਆਪ ਨੂੰ ਪਤਾ ਲੱਗ ਗਿਆ, ਨਾਲੇ ਆਪਣੀ ਆਉਣੀ ਜਾਣੀ ਹੋਗੀ।
ਇਹ ਤਾਂ ਸਾਡੀ ਵਾਹਿਗੁਰੂ ਨੇ ਰੱਖ ਰੱਖਤੀ, ਜਿਹੜਾ ਹੁਣ ਤੁਹਾਡੇ ਵਰਗਾ ਭਲਾ ਇਨਸਾਨ ਵੀ ਸਾਨੂੰ ਗਾਹਾਂ ਟੱਕਰਿਆ। ਜੇ ਅਸੀਂ ਕਿਸੇ ਕੋਲ ਹੋਰ ਜਾਂਦੇ, ਸਾਡਾ ਖਣੀ ਕਿੰਨਾ ਕੁ ਮਜ਼ਾਕ ਉਡਾਉਂਦੇ ਤੇ ਨਾਲੇ ਸਾਡੀ ਦਿਲ ਦੁਖੀ ਹੁੰਦਾ ਸਾਡਾ ਮਨ।
ਬਾਕੀ ਦੂਜੀ ਗੱਲ ਇਹ ਹੈ, ਤੁਸੀਂ ਦਿਲ ਨਾ ਸਿੱਟੋ, ਕੋਈ ਗੱਲ ਨਹੀਂ, ਮੈਂ ਤੁਹਾਡੇ ਸਾਥ ਖੜਾਂਗਾ। ਤੁਹਾਡੀ ਦੁਕਾਨ ਜ਼ਰੂਰ ਚੱਲ ਪੂਗੀ, ਟੈਨਸ਼ਨ ਨਾ ਲਓ ਤੁਸੀਂ ਵੀ। ਜਿਹੜੀ ਕੋਈ ਚੀਜ਼ ਦੀ ਆ ਵੀ ਆਪਾਂ ਆਹ ਚੀਜ਼ ਲਿਆਉਣੀ ਹੈ, ਉਹ ਮੈਨੂੰ ਦੱਸਣੀ ਆ, ਆਪਾਂ ਦੁਕਾਨ ਤੇ ਸਾਰਾ ਸਮਾਨ ਲਿਆਵਾਂਗੇ। ਤੇਰੀ ਦੁਕਾਨ ਦੀ ਸੋਹਣੀ ਦੁਕਾਨ ਆ, ਉਹ ਵੇਖੀ ਚੱਲਣ ਲੱਗ।
ਅਸੀਂ ਤਾਂ ਜੀਜਾ ਜੀ ਤੁਹਾਡੇ ਅੱਗੇ ਬਹੁਤ ਕਰਜ਼ਾਈ ਆਂ, ਅਸੀਂ ਕਿਵੇਂ ਕਰਾਂਗੇ ਤੁਹਾਡਾ?
ਠੀਕ ਹੈ। ਕੋਈ ਗੱਲ ਨਹੀਂ, ਕਰਜ਼ਾਈ ਤਾਂ ਹੁਣ ਜਦੋਂ ਮੁੰਡਾ ਕੰਮ ਸਿੱਖ ਗਿਆ ਨਾ, ਅੱਜ ਹੋਰ ਕੱਲ ਹੋਰ, ਆਪੇ ਦਿਨ ਚੰਗੇ ਆਉਣਗੇ ਹੁਣ। ਕੰਮ ਸਿੱਖਣ ਦੀ।
ਤੁਹਾਡਾ
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਫੇਰ ਮਿਲਾਂਗੇ ਨਵੀਂ ਵੀਡੀਓ ਨਾਲ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਜੀ ਵੀ ਬਿਨਾਂ ਗੱਲ ਤੋਂ ਕਿਸੇ ਸ਼ੱਕ ਨਾ ਕਰਿਆ ਕਰੋ। ਕੰਨੀ ਸੁਣੇ ਅੱਖੀ ਦੇਖੇ, ਕਿਸੇ ਤੇ ਸ਼ੱਕ ਨਾ ਕਰੋ, ਨਹੀਂ ਤਾਂ ਰਿਸ਼ਤੇਦਾਰੀਆਂ 'ਚ ਫਰਕ ਪੈ ਜਾਂਦਾ ਗਾ, ਭੈਣ ਭਾਈਆਂ ਤੇ ਰਿਸ਼ਤੇਦਾਰੀਆਂ 'ਚ। ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।